ਜੀ ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਝੋਕ ਹਰੀਹਰ। ਝੋਕ ਹਰੀਹਰ ਨੂੰ ਮਿੱਤਰੋ ਜਿਹੜਾ ਜ਼ਿਲ੍ਹਾ ਲੱਗਦਾ ਫਿਰੋਜ਼ਪੁਰ। ਹਰਜੀਤ ਵੀਰ ਦੇ ਕੋਲ ਪਹੁੰਚੇ ਹੋਏ ਆ। ਹਰਜੀਤ ਵੀਰ ਦਾ ਵਪਾਰ ਦਾ ਕੰਮ ਆ ਤੇ ਜਾਨਵਰ ਇੱਥੇ ਬਹੁਤ ਚੰਗੀ ਕੁਆਲਿਟੀ ਵਾਲੇ, ਦੁੱਧ ਵਾਲੇ ਆਉਂਦੇ ਰਹਿੰਦੇ ਆ ਸੱਜਣੋ। ਅੱਜ ਵੀਰ ਕੋਲੇ ਪੰਜ ਜਾਨਵਰ ਆ, ਵਿੱਚ ਇੱਕ ਝੋਟੀ ਦਿਖਾਵਾਂਗੇ ਤੋਕੜ ਗੱਬਣ, ਕੁਝ ਜਾਨਵਰ ਆ ਜਿਹੜੇ ਸੱਜਰ ਆ, ਇੱਕ ਤੋਕੜ ਵੈੜ ਦਿਖਾ ਦਿਆਂਗੇ। ਸਾਰੀ ਡਿਟੇਲ ਆ ਜਿਹੜੀ ਵੀਰ ਤੋਂ ਲੈ ਦਿੰਨੇ ਆ ਤੁਹਾਨੂੰ। ਆਜੋ ਮਿਲਦੇ ਆ, ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਹਰਜੀਤ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਇੱਕ ਵਾਰੀ ਆਪਣਾ ਨਾਮ ਦੱਸ ਦਈਏ ਤੇ ਆਪਣਾ ਐਡਰੈਸ ਬੋਲ ਦਈਏ ਇੱਕ ਵਾਰੀ।
ਨਾਂ ਹਰਜੀਤ, ਪਿੰਡ ਝੋਕ ਹਰੀਹਰ, ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਹਾਂਜੀ, ਠੀਕ ਹੈ ਜੀ। ਤੇ ਵੀਰੇ ਦੇ ਮੈਂ ਆਇਆ ਜਦੋਂ ਸੱਜਣੋ, ਬਾਈ ਦੀਆਂ ਦੋ ਵਹਿੜਾਂ ਡੈੱਡ ਹੋ ਗਈਆਂ। ਕੀ ਚੱਕਰ ਕੀ ਬਣ ਗਿਆ ਵੀਰੇ ਯਾਰ?
ਉਹ ਨਹੀਂ, ਅਟੈਕ ਜਿਹਾ ਹੀ ਹੋ ਗਿਆ ਸੀ ਯਾਰ ਉਹਨਾਂ ਦਾ।
ਰਾਤ ਹੀ ਆਈਆਂ ਸੀ?
ਰਾਤ ਹੀ ਆਈਆਂ ਸੀ।
ਰਾਤ ਆਈਆਂ, ਤੜਕੇ ਚ ਹਨਾ ਪੂਰੀਆਂ ਹੋ ਗਈਆਂ।
ਹਾਂਜੀ ਹਾਂਜੀ।
ਹੁਣੇ ਚੱਕ ਕੇ ਲੈ ਕੇ ਗਏ ਆ ਸੱਜਣੋ ਮੇਰੇ ਸਾਹਮਣੇ। ਤੁਸੀਂ ਕਹਿ ਦਿੰਦੇ ਆ ਵਪਾਰੀ ਨਫਾ ਲੈਂਦੇ ਆ, ਜਦੋਂ ਇਹ ਜੇ ਘਾਟੇ ਪੈਂਦੇ ਆ ਨਾ ਸੱਜਣੋ, ਉਦੋਂ ਬਹੁਤ ਔਖਾ ਹੋ ਜਾਂਦਾ ਵਾ, ਆਪਦੇ ਆਪ ਨੂੰ ਸੰਭਾਲਣਾ ਵੀ ਔਖਾ ਹੋ ਜਾਂਦਾ ਵਾ ਕਈ ਵਾਰੀ, ਕਿਉਂਕਿ ਇਹ ਨੁਕਸਾਨ ਆ ਜਿਹੜੇ ਇਹਨਾਂ ਵਿੱਚ ਬਚਤ ਜਿਹੜੀ ਸੱਜਣੋ 2-4 ਹਜ਼ਾਰ ਦੀ ਹੁੰਦੀ ਆ, ਕਈ ਵਾਰੀ ਇਹ ਚੀਜ਼ਾਂ ਮਹਿੰਗੀਆਂ ਲਈਆਂ ਦੇ ਹੁਣ ਉਹਦੇ ਨਾਲ ਬਹੁਤ ਨੁਕਸਾਨ ਹੋ ਜਾਂਦਾ ਵਾ। ਸੋ ਮੇਰੇ ਵੀਰ ਥੋੜ੍ਹਾ ਜਿਹਾ ਧਿਆਨ ਜ਼ਰੂਰ ਦਿਆ ਕਰੋ, ਚੀਜ਼ ਵਪਾਰੀ ਨੂੰ ਦੇਣ ਲੱਗੇ ਚੰਗੀ ਦਿਆ ਕਰੋ। ਆਜੋ ਵੀਰੇ ਕਰਦੇ ਆਪਾਂ ਗੱਲਬਾਤ। ਜਿਹੜੀ ਪਹਿਲੇ ਨੰਬਰ ਤੇ ਵਹਿੜ ਆ ਵੀਰੇ, ਇਹਦੀ ਕੀ ਡਿਟੇਲ ਆ?
ਪਹਿਲਾ ਸੂਆ, ਵੱਛੀ ਮਗਰ ਆ ਜੀ।
ਪਹਿਲਾ ਸੂਆ ਸੂਈ ਆ, ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
14 ਕਿਲੋ ਦੁੱਧ ਆ, ਅੱਜ 15-20 ਦਿਨ ਲਾ ਲਾ ਸੂਈ ਨੂੰ।
ਲਓ ਵੀ ਸੱਜਣੋ, ਆਹ ਮਗਰ ਵੱਛੀ ਆ, ਪਹਿਲਾ ਸੂਆ ਸੂਈ ਆ ਤੇ ਦੁੱਧ ਵੀਰੇ ਇਸ ਟਾਈਮ ਕਿੰਨਾ ਰੈਡੀ ਹੋਊਗਾ?
14 ਕਿਲੋ ਹੋਊਗਾ ਵੀਰੇ।
14 ਕਿਲੋ ਬਿਲਕੁਲ ਦੁੱਧ ਜਿਹੜਾ ਰੈਡੀ ਆ। ਥਣਲੇ ਵੀ ਦੀ ਸੱਜਣੋ ਤੁਸੀਂ ਦੇਖ ਸਕਦੇ ਆ, ਬਣਤਰ ਬਹੁਤ ਸੋਹਣੀ ਆ ਵੈੜ ਦੀ, ਸੀਲ ਠੰਡੀ ਆ।
ਸੀਲ ਬੜੀ ਆ ਸੀਲ।
ਬਾਕੀ ਵੀਰੇ ਆਪਾਂ ਧਾਰਾ ਵੀ ਮਰਾਈ ਦਿਆਂਗੇ ਹਨਾ ਵਿੱਚ।
ਹਾਂਜੀ ਹਾਂਜੀ,
ਤੇ ਇੱਕ ਵਾਰੀ ਤੋਰ ਕੇ ਦਿਖਾ ਦਈਏ ਪਹਿਲਾਂ।
ਜ਼ਰੂਰ ਜੀ।
ਲਓ ਵੀ ਸੱਜਣੋ, ਜਰਸੀ ਕ੍ਰਾਸ ਵੈੜ ਆ ਗਈ। ਤੁਸੀਂ ਵੇਖਿਓ ਥਣ ਬਹੁਤ ਚੰਗਾ, ਲੇਵਾ ਬਹੁਤ ਸੋਹਣਾ ਲੱਗਾ ਵਾ, ਬਣਤਰ ਬਹੁਤ ਸੋਹਣੀ ਆ।
ਗਰਮੀ ਵਾਲਾ।
ਮੋੜ ਲਿਆਓ ਵੀਰੇ। ਮਗਰ ਬੱਚਾ ਆ ਗਿਆ ਵੱਛੀ। ਤੇ ਧਾਰਾ ਇਹ ਮੰਨ ਲਓ ਮੁੱਲ ਕੀ ਰੱਖਾਂਗੇ ਹਰਜੀਤ ਵੀਰੇ ਇਹਦਾ?
ਇਹਦਾ ਮੁੱਲ 42,000 ਆ। ਵੱਛੀ ਨਾ ਹੀ ਉਹਨਾਂ ਨੇ ਪਹਿਲੇ ਦਿਨੋਂ ਛੱਡੀ ਆ, ਐਂ ਹੀ ਨਾਲ ਵੀ ਦਿੱਤੀ ਆ।
ਵੀ ਨਿੱਪਲ ਤੇ ਹੀ ਚੰਗਾਉਂਦੇ ਉਹਨੂੰ?
ਹਾਂ, ਉਹ ਨਿੱਪਲ ਤੇ ਪਿਆਉਂਦੇ ਆ।
ਲਓ ਵੀ ਸੱਜਣੋ, ਨਿੱਪਲ ਤੇ ਜਿਹੜੀ ਵੱਛੀ ਲੱਗੀ ਹੋਈ ਆ।
ਤੇ ਇਹ ਸੀਲ ਵੀ ਵਾਧੂ ਆ, ਭਾਂਦੀ ਇਵੇਂ ਬਹਿ ਜਾ ਥੱਲੇ।
ਠੀਕ ਹੈ ਵੀਰੇ, ਇੱਕ ਵਾਰੀ ਧਾਰਾ ਮਾਰ ਕੇ ਦਿਖਾਈ ਦਈਏ ਆਪਾਂ ਵਿੱਚ ਹੀ।
ਮਾਰ ਦਿੰਨੇ ਬਈ, ਮਾਰ ਦਿੰਨੇ।
ਮਾਰ ਦਿਓ। ਲਓ ਵੀ ਸੱਜਣੋ, ਬੱਚਾ ਉਹਨਾਂ ਨੇ ਥੱਲੇ ਨਹੀਂ ਛੱਡਿਆ ਵੈੜ ਦੇ, ਨਿੱਪਲ ਤੇ ਲੱਗਾ ਹੋਇਆ ਬੱਚਾ, ਸੀਲ ਠੰਡੀ ਬਹੁਤ ਆ ਵੈੜ।
ਪਹਿਲੇ ਦਿਨ
ਤੁਸੀਂ ਦੇਖ ਸਕਦੇ ਆ, ਇਦਾਂ ਹੀ ਵੀਰ ਨੇ ਪਾ ਕੇ ਨਿਆਣਾ ਤੇ ਥੱਲੇ ਬਹਿ ਜਾਣਾ ਤੁਸੀਂ। ਧਾਰਾਂ ਆਪਾਂ ਵਿੱਚ ਵੀਡੀਓ ਦੇ ਕਲੀਅਰ ਕਰ ਦਿਆਂਗੇ, ਕਿਉਂਕਿ ਕਈ ਵਾਰੀ ਦੂਰ ਦੇ ਬੰਦੇ ਨੇ ਲੈਣੀ ਹੁੰਦੀ, ਉਹਦੇ ਵਾਸਤੇ ਆਸਾਨੀ ਹੋ ਜਾਂਦੀ ਹੈ।
ਚਵਾਈ ਬੜੀ ਸੋਹਣੀ ਆਉਂਦਾ।
ਚਵਾਈ ਚੂਈ ਆਪਾਂ ਤੁਹਾਨੂੰ ਕਲੀਅਰ ਕਰਾ ਦਿੰਨੇ ਆ। ਮਾਰ ਦਿਓ ਹਰਜੀਤ ਵੀਰੇ, ਮੂਹਰਲਿਆਂ ਦੀਆਂ ਮਾਰ ਦਿਓ ਪਹਿਲਾਂ। ਲਓ ਵੀ ਸੱਜਣੋ, ਦੇਖੋ ਕਰਾ ਚਵਾ ਚੂ ਬਹੁਤ ਚੰਗਾ, ਪਿਛਲਿਆਂ ਦੀਆਂ ਵੀ ਮਾਰ ਦਿਓ।
ਲਓ ਵੀ ਸੱਜਣੋ, ਚਵਾਈ ਬਹੁਤ ਸੋਹਣੀ ਲੱਗੀ ਹੋਈ ਆ।
ਮਗਰ ਦੀ ਵਿਖਾ ਦੇ, ਮਗਰ ਦੀ ਵਿਖਾ ਦੇ।
ਬਾਕੀ ਤੁਸੀਂ ਦੇਖ ਸਕਦੇ ਆ ਵੀਡੀਓ ਦੇ ਵਿੱਚ ਥਣ ਲੇਵਾ ਬਹੁਤ ਸੋਹਣਾ, ਥਣ ਮੁੱਠੀ ਵਾਲਾ ਪਾਵਰ ਵਾਲਾ ਲੱਗਾ ਹੋਇਆ। ਤੇ ਇਹਦੇ ਮੁੱਲ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਵੀਰੇ?
ਹਾਂਜੀ, ਹੋ ਜਾਊਗਾ ਵੀਰੇ।
ਠੀਕ ਹੈ। ਆ 2 ਨੰਬਰ ਤੇ ਆ ਤੋਕੜ ਗੱਬਣ ਮੱਝ ਆ ਗਈ ਹੈ ਨਾ ਵੀਰੇ?
ਹਾਂਜੀ, ਇਹ ਤੋਕੜ ਗੱਬਣ ਮੱਝ।
ਕਿੰਨੇ ਟਾਈਮ ਦੀ ਗੱਬਣ ਆ ਵੀਰੇ?
ਇਹ ਮੱਝ ਹੈਗੀ ਇਹ 3.5 ਤੋਂ ਤਾਂ ਚਾਰਾਂ ਤੋਂ ਕੋਈ 2-4 ਦਿਨ ਘੱਟ ਆ, ਚਾਰਾਂ ਦੀ ਮੰਨੋ ਤੁਸੀਂ।
ਚਾਰਾਂ ਦੀ ਮੰਨ ਲਓ ਕਲੀਅਰ, 5-4 ਦਿਨ ਘੱਟ ਆ ਹਨਾ?
ਹਾਂਜੀ ਹਾਂਜੀ।
ਤੇ ਦੁੱਧ ਇਸ ਟਾਈਮ ਕਿੰਨਾ ਰੈਡੀ ਹੈ?
ਇਹ ਹੁਣੇ ਆਈ ਆ, 5 ਕਿਲੋ ਦੁੱਧ ਆਈ।
5 ਕਿਲੋ ਦੁੱਧ, ਬੱਚਾ?
ਬੱਚਾ ਨਹੀਂ ਹੈਗਾ ਇਹਦਾ।
ਠੀਕ ਹੈ ਵੀਰੇ। ਤੇ ਇਹਦਾ ਕੀ ਮੁੱਲ ਰਹੂਗਾ ਵੀਰੇ?
ਇਹਦਾ ਮੁੱਲ ਤਾਂ 65,000 ਕਰਦੇ ਆ,
ਮੁੱਲ 65,000 ਆ,
60 ਦੀ ਦੇ ਦਿਆਂਗੇ,
60 ਦੇ ਵਿੱਚੋਂ ਮਾਣ ਤਾਣ ਕੁਛ ਕੋਈ ਗੱਲ।
ਹੋ ਜਾਊਗਾ।
ਠੀਕ ਹੈ ਵੀਰੇ।
ਫੋਨ ਲਾ ਦੇ।
5 ਕਿਲੋ ਦੁੱਧ ਆ, 4 ਮਹੀਨਿਆਂ ਦੇ ਵਿੱਚੋਂ 5-4 ਦਿਨ ਜਿਹੜੇ ਪਹਿਲਾ ਸੂਆ ਸੂਈ, ਦੂਜੇ ਵਾਸਤੇ ਗੱਭਣ ਹਨਾ ਵੀਰੇ?
ਪਹਿਲਾ ਸੂਆ ਹੀ ਸੂਈ ਆ। ਹਾਂਜੀ, ਦੂਜੇ ਵਾਸਤੇ।
ਮੋੜ ਲਿਆਓ ਵੀਰੇ। ਸਿੰਗਾ ਸੁੰਗਾ ਦੀ ਝੋਟੀ ਦੀ ਜਿਹੜੀ ਬਣਤਰ ਆ।
ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ, ਆਪਣੇ ਰਿਸ਼ਤੇਦਾਰਾਂ ਕੋਲੋਂ ਆਈ ਆ, ਅਜੇ ਹੁਣੇ ਹੀ ਆਈ ਆ ਅਜੇ।
ਠੀਕ ਹੈ ਵੀਰੇ। ਪਹਿਲੇ ਸੂਏ ਜਿਹੜਾ ਦੁੱਧ ਦਾ ਰਿਕਾਰਡ ਆ ਸੱਜਣੋ 14 ਕਿਲੋ ਦਾ। ਤੁਸੀਂ ਦੇਖ ਸਕਦੇ ਆ ਲੇਵੇ ਦੀ ਬਣਤਰ ਬਹੁਤ ਸੋਹਣੀ ਆ, ਥਣ ਇਹਨੂੰ ਵੀ ਬਹੁਤ ਚੰਗਾ ਲੱਗਾ। ਸਿੰਗਾ ਸੁੰਗਾ ਦੀ ਬੂਥੀ ਬੂਥੀ ਦੀ ਬਹੁਤ ਸੋਹਣੀ ਆ ਝੋਟੀ ਤੇ 60,000 ਦੇ ਵਿੱਚੋਂ ਮਾਣ ਤਾਣਾ ਜਿਹੜਾ ਹੋ ਜਾਊਗਾ। 3 ਨੰਬਰ ਤੇ ਜਿਹੜੀ ਵੈੜ ਆ ਵੀਰੇ,
ਇਹ ਤੋਕੜ ਵਹਿੜ ਆ, ਇਹਨੂੰ ਟੀਕਾ ਭਰਾਏ ਨੂੰ ਹੋ ਗਏ, ਇਹਨਾਂ ਨੇ 10-12 ਦਿਨ ਦੱਸੇ ਆ।
ਤੋਂ ਜਿੱਥੋਂ ਆਪਾਂ ਖਰੀਦੀ ਉਹਨਾਂ ਨੇ 10-12 ਦਿਨ ਦੱਸਿਆ ਆਪਾਂ ਨੂੰ।
ਹਾਂਜੀ ਹਾਂਜੀ, ਦੁੱਧ 8 ਤੋਂ 9 ਕਿਲੋ ਹੋਊਗਾ। ਸੀਲ ਰੱਜ ਕੇ।
ਦੁੱਧ ਇਸ ਟਾਈਮ ਜਿਹੜਾ ਤਿਆਰ ਉਹ 8 ਤੋਂ 9 ਕਿਲੋ ਹਨਾ ਵੀਰੇ?
ਹਾਂਜੀ, ਸੀਲ ਰੱਜ ਕੇ ਆ ਬਈ।
ਠੀਕ ਹੈ। ਇਹਦੀਆਂ ਵੀ ਧਾਰਾਂ ਦਿਖਾ ਦਈਏ ਵੀਰੇ।
ਤੋਰ ਦਈਏ ਮਾੜੀ ਹੈ
ਹਾਂਜੀ ਹਾਂਜੀ, ਤੋਰ ਦਿਓ ਪਹਿਲਾਂ। ਲਓ ਵੀ ਸੱਜਣੋ, ਤੋਕੜ ਵੈੜ ਆ,
ਦੇ, ਉਹ ਰੱਸਾ ਫੜਾਈ ਦਿੱਤਾ, ਰੱਸਾ ਫੜਾਈ ਰੱਸਾ।
ਬਾਡੀ ਬਣਤਰ ਵਾਲੀ, ਲੇਵੇ ਵਾਲੀ, ਬਹੁਤ ਸੋਹਣੀ ਥਣ ਨੇ ਜਿਹੜਾ ਲੱਗਾ ਹੋਇਆ ਵੇਖ ਸਕਦੇ ਆ ਤੁਸੀਂ। ਤਿਆਰੀ ਬਹੁਤ ਸੋਹਣੀ ਆ ਤੇ ਧਾਰਾਂ ਇਹਦੀਆਂ ਵੀ ਆਪਾਂ ਤੁਹਾਨੂੰ ਦਿਖਾਈ ਦਿੰਨੇ ਆ ਸੱਜਣੋ ਵੀਡੀਓ ਦੇ ਵਿੱਚ ਹੀ ਕਲੀਅਰ ਕਰ ਹੀ ਦੇਵਾਂਗੇ।
ਸੀਲ ਸਾਰੀਆਂ ਹੀ ਬੜੀਆਂ ਹੋਣਗੀਆਂ।
ਇਹਦਾ ਹਰਜੀਤ ਵੀਰੇ ਕੀ ਮੁੱਲ ਰਹੂਗਾ?
ਇਹਦਾ ਮੁੱਲ 25,000, 22 ਦੀ ਦੇ ਦਈਏ, 22 ਚੋਂ ਮਾਣ ਤਾਣ ਵੀ ਕਰ ਦਿਆਂਗੇ।
22 ਚੋਂ ਮਾਨਤਾਨ ਕਰ ਦਿਆਂਗੇ, ਖੁੱਲਾ ਕਰ ਦਿਆਂਗੇ।
ਹਾਂਜੀ, ਕਰ ਦਿਆਂਗੇ।
ਠੀਕ ਹੈ ਜੀ। ਲਓ ਵੀ ਸੱਜਣੋ, 22,000 ਦੇ ਵਿੱਚੋਂ ਤੁਹਾਡਾ ਜਿਹੜਾ ਇਹਦਾ ਵੀ ਮਾਨਤਾਨ ਹੋ ਜਾਊਗਾ। ਦੁੱਧ 8 ਕਿਲੋ ਬਿਲਕੁਲ ਰੈਡੀ ਆ।
ਚੁਆਈ ਬੜੀ ਸੋਹਣੀ।
ਲੈ ਆਇਓ ਸੱਜਣੋ, ਚਵਾਈ ਦੇਖੋ ਕਰਾਂ ਇਹਨੂੰ, ਦੂਜੇ ਥਣਾਂ ਦੀਆਂ ਵੀ ਮਾਰ ਦਿਓ। ਚਵਾਈ ਬਹੁਤ ਟੌਪ ਲੱਗੀ ਆ ਸੱਜਣੋ ਗਾਂ ਨੂੰ, ਤੁਸੀਂ ਦੇਖ ਸਕਦੇ ਆ ਸਕਰੀਨ ਦੇ ਉੱਤੇ, ਵੇਖਿਓ ਕਰਾਂ। ਛੱਡ ਦਿਓ ਵੀਰੇ। ਸੀਲ ਠੰਡੀ ਬਹੁਤ ਆ, ਨਿਆਣਾ ਪਾ ਕੇ ਤੁਸੀਂ ਜਦੋਂ ਮਰਜ਼ੀ ਚੋ ਸਕਦੇ ਆ ਸੱਜਣੋ। ਤੇ ਜਿਹੜੀ ਆਪਣੀ 4 ਨੰਬਰ ਤੇ ਆ ਗਈ ਵੈੜ ਵੀਰੇ।
ਇਹ ਪਹਿਲਾ ਸੂਆ ਸੂਣ ਵਾਲੀ ਆ, ਸੀਲ ਠੰਡੀ ਇਹ ਵੀ ਵਾਧੂ ਆ ਵੀਰੇ, ਅਜੇ ਆਈ ਹੈ ਵੀ ਕਰਮਾਂ ਵਾਲੀ।
ਠੀਕ ਹੈ ਜੀ। ਪਹਿਲਾ ਸੂਆ ਸੂਣਾ, ਕਿੰਨੇ ਦਿਨ ਬਾਕੀ ਆ ਵੀਰੇ?
ਪਹਿਲਾ ਸੂਆ, ਇਹਦੇ 'ਚ 10 ਦਿਨ ਬਾਕੀ ਆਈ, 8-10 ਦਿਨ।
10 ਦਿਨ ਬਾਕੀ ਆ। ਦੰਦਾਂ ਤੋਂ ਕਿਵੇਂ ਵੇਖੀ ਹੈ ਕਿ ਨਹੀਂ ਵੇਖੀ ਵੀਰੇ?
ਨਹੀਂ, ਦੰਦਾਂ ਤੋਂ ਨਹੀਂ ਵੀਰ ਮੇਰਾ ਵੇਖੀ ਮੈਂ।
ਠੀਕ ਹੈ ਜੀ। ਲਓ ਵੀ ਸੱਜਣੋ, ਪਹਿਲਾ ਸੂਆ ਸੂਣਾ ਵੈੜ ਨੇ, ਅੰਗਾਂ ਦੀ ਬਹੁਤ ਸਾਫ ਸੁਥਰੀ ਆ, ਥਣ ਲੇਵਾ ਬਹੁਤ ਕਮਾਲ ਲੱਗਿਆ, ਤੁਸੀਂ ਵੇਖਿਓ ਵੀਡੀਓ ਦੇ ਵਿੱਚ।
ਇੱਕ ਮਿੰਟ ਤੋਰਦਾ।
ਲੇਵੇ ਦੇ ਵਿੱਚ ਸਪੇਸ ਢਿੱਲਾਂ ਢੁੱਲਾਂ ਬਹੁਤ ਪਈਆਂ, ਲੇਵਾ ਹਲੇ ਬਣਤਰ ਸੋਹਣੀ ਬਣਾ ਜਾਣੀ ਇਹਨੇ, ਜਦੋਂ ਨੂੰ ਤਿਆਰ ਹੋਣਾ ਵਾ ਉਦੋਂ ਨੂੰ ਹੋਰ ਵੀ ਕਪੈਸਿਟੀ ਰੱਖੂਗੀ।
ਕਿੰਨਾ ਦੁੱਧ ਕੱਢ ਜੂਗੀ ਹਰਜੀਤ ਵੀਰੇ ਤੁਹਾਡੇ ਨਾਲ?
ਇਹ ਪਹਿਲੇ ਸੂਏ 11-12 ਕਿਲੋ ਦੁੱਧ ਤਾਂ ਪਾਊਗੀ ਬਈ।
ਵੇਖੋ ਗੋਲ ਮੋਲ ਬਹੁਤ ਆ ਹਨਾ ਵੱਛੀ ਵੀਰੇ?
ਹਾਂਜੀ, ਪਹਿਲਾ ਸੂਆ ਠੰਡੀ ਠੰਡੀ ਪਿਓਰ,
ਬਾਕੀ ਥਣ ਲੇਵਾ ਬਹੁਤ ਚੰਗਾ ਵਾ, ਸੀਲ ਠੰਡੀ ਬਹੁਤ ਆ।
ਐ ਜਿਵੇਂ ਮਰਜ਼ੀ ਹੱਥ ਲਾਏ।
ਇਹਦਾ ਕੀ ਮੁੱਲ ਰਹੂਗਾ ਹਰਜੀਤ ਵੀਰੇ?
ਇਹਦਾ ਮੁੱਲ ਤਾਂ 35,000, 32 ਦੀ ਇਹ ਦੇ ਦਈਏ।
ਇਹਦਾ ਮੁੱਲ ਆ ਜਿਹੜਾ 35,000,
32,000 ਚੋਂ ਮਾਨਤਾਨ ਹੋ ਜਾਊਗਾ।
32,000 ਦੇ ਵਿੱਚੋਂ ਮਾਣ ਤਾਣ, 30 ਨਾਲ ਨਹੀਂ ਸਰਦਾ।
ਦੇ ਦਿਆਂਗੇ ਜਦੋਂ ਕੋਈ ਫੋਨ ਲਾਵੇ ਵੀਰ ਕੋਈ ਹਜ਼ਾਰ ਦੋ ਨਾ ਪਿੱਛੇ ਚਲੋ।
ਲਓ ਵੀ ਸੱਜਣੋ, 30,000 ਦੇ ਵਿੱਚੋਂ ਬਾਈ ਮਾਣ ਤਾਣ ਕਰ ਦੂਗਾ ਤੁਹਾਡਾ, ਮਾੜਾ ਮੋਟਾ ਕਰ ਦਿਓ ਛੋਟ ਛੱਪਾ।
ਨਹੀਂ ਨਹੀਂ, 30 ਚੋਂ ਨਹੀਂ ਮਾਨਤਾਨ ਹੋਣਾ ਇਹਦਾ।
ਲਓ ਲਾਸਟ ਤੇ ਜਿਹੜੀ ਵੈੜ ਆ ਵੀਰੇ,
ਇਹ ਤਾਜੀ ਸੂਈ ਆ, ਅੱਜ 4-5 ਦਿਨਾਂ ਦੀ ਸੂਈ ਆ।
ਠੀਕ ਹੈ ਜੀ। ਇੱਕ ਲਓ ਵੀ ਸੱਜਣੋ, ਤੇ ਹਰਜੀਤ ਵੀਰੇ ਜਿਹੜੀ ਇਹ ਵੈੜ ਆ ਇਹਦੀ ਕੀ ਡਿਟੇਲ ਆ?
ਇਹ ਵੀਰੇ ਦੂਜਾ ਸੂਆ ਸੂਈ ਆ, ਅੱਜ 4-5 ਦਿਨਾਂ ਦੀ ਸੂਈ ਆ, 9-10 ਕਿਲੋ ਹੋਊਗਾ ਬੋਲਾ।
9-10 ਕਿਲੋ ਦੁੱਧ ਬੋਲਾ ਜਿਹੜਾ ਬਿਲਕੁਲ ਰੈਡੀ ਆ।
ਹਾਂ, ਰੈਡੀ ਆ। ਬੱਚਾ ਮਗਰ ਬਿਲਕੁਲ ਤਾਜੀ, ਸੀਲ ਬੜੀ ਆ।
ਬੱਚਾ ਮਗਰ ਕੀ ਆ ਗਿਆ? ਬੱਚਾ ਵੀਰੇ?
ਮਗਰ ਵੱਛਾ ਬਈ ਇਹਦੇ, ਸੀਲ ਬੜੀ ਆ।
ਲਓ ਵੀ ਸੱਜਣੋ, ਮਗਰ ਜਿਹੜਾ ਵੱਛਾ ਆ ਗਿਆ ਤੇ ਸੀਲ ਠੰਡੀ ਤੁਸੀਂ ਦੇਖ ਸਕਦੇ ਆ, ਕੋਈ ਪਤਾ ਹੀ ਨਹੀਂ ਲੱਤ ਛੱਡਦਾ ਤਾਂ ਇਹਨੂੰ।
ਲੈ,
ਥਣ ਬਹੁਤ ਚੰਗਾ ਲੱਗਾ, ਤੁਸੀਂ ਦੇਖ ਸਕਦੇ ਲੇਵਾ ਜਿਹੜਾ ਬਾਕਮਾਲਾ ਵੈੜ ਦਾ। ਤੇ ਇਹਦਾ ਕੀ ਮੁੱਲ ਰਹੂਗਾ ਹਰਜੀਤ ਵੀਰੇ?
ਇਹਦਾ ਮੁੱਲ ਰਹੂਗਾ ਜੀ 32 ਦੀ ਦੇ ਦਿਆਂਗੇ, ਮੁੱਲ 35 ਆ, ਮਾਨ ਤਾਨ ਹੋ ਜਾਊਗਾ।
ਮਾਣ ਤਾਣ ਇਹ ਵੀ ਓਨੇ ਦੀ ਜਾਣ ਦੀਏ।
ਹਾਂ, ਦੇ ਦਿਆਂਗੇ, ਮਾਨ ਤਾਨ ਕਰ ਦਿਆਂਗੇ 32 ਚੋਂ ਅਗਲੇ ਦਾ।
ਠੀਕ ਹੈ ਵੀਰੇ। ਲਓ ਵੀ ਸੱਜਣੋ, ਲਾਸਟ ਵਾਲੀਆਂ ਜਿਹੜੀਆਂ ਵੈੜਾਂ ਵਾ, ਛੋਟੇ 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 ਜਿਹੜੇ ਮੁੱਲ ਆ, ਬਾਕੀ ਥਣ ਲੇਵੇ ਦੀਆਂ ਸਾਰੀਆਂ ਵੈੜਾਂ ਸਾਫ ਸੁਥਰੀਆਂ, ਸੀਲ ਠੰਡੀਆਂ ਬਹੁਤ ਆ।
ਸੀਲ ਲੈ, ਸੀਲ ਬੜੀਆਂ ਇਹ ਨਹੀਂ।
ਹਰਜੀਤ ਵੀਰੇ ਨੰਬਰ ਦੱਸ ਦਈਏ ਆਪਣਾ ਇੱਕ ਵਾਰੀ, ਇਹਦੀਆਂ ਵੀ ਧਾਰਾਂ ਮਾਰ ਕੇ ਦਿਖਾਈ ਦਿੰਨੇ ਸੱਜਣੋ, ਕੋਈ ਗੱਲ ਨਹੀਂ, ਲੈ ਆਓ।
ਇਹ ਕਿਹੜਾ ਧਾਰਾਂ ਮਾਰਦੀਆਂ ਹੁੰਦੀਆਂ
ਲਓ ਵੀ ਸੱਜਣੋ, ਬੱਚਾ ਛੱਡਤਾ ਵਾ ਇਹਦੇ ਥੱਲੇ ਵੀ, ਧਾਰਾਂ ਤੁਹਾਨੂੰ ਇਹਦੀ ਵੀ ਚਵਾਈ ਵੀ ਦਿਖਾ ਦਿੰਨੇ ਆ। ਸੀਲ ਠੰਡੀ ਬਹੁਤ ਆ, ਤੁਸੀਂ ਦੇਖ ਸਕਦੇ ਆ। ਥਣ ਬਹੁਤ ਚੰਗਾ ਲੱਗਾ ਚਵਾਈ ਵਾਲਾ। ਮਾਰ ਦਿਓ ਮੂਰਲਿਆਂ ਦੀਆਂ, ਮਾਰ ਦਿਓ ਪਹਿਲਾਂ।
ਜੇ ਗੋਹਾ ਲੱਗਾ।
ਲਓ ਵੀ ਸੱਜਣੋ, ਦੇਖੋ ਚਵਾਈ ਕਰਾਂ ਇਹਨੂੰ, ਪਿਛਲਿਆਂ ਦੀਆਂ ਵੀ ਮਾਰ ਦਿਓ ਧਾਰਾਂ।
ਚੁਆਈ ਤਾਂ ਬੜੀ ਸੋਹਣੀ ਹੈ।
ਬਾਕੀ ਇਹ ਸੀਲ ਠੰਡੀ ਬਹੁਤ ਆ ਸੱਜਣੋ, ਤੁਸੀਂ ਦੇਖ ਸਕਦੇ ਆ। ਕੱਲਾ ਨਿਆਣਾ ਪਾ ਕੇ ਬੈਠ ਗਿਆ ਬਾਈ, ਧਾਰਾਂ ਧੁਰਾਂ ਦੇਖਦੇ ਨੇ ਤੁਸੀਂ। ਹਰਜੀਤ ਵੀਰੇ ਨੰਬਰ ਦੱਸ ਦਿਓ ਆਪਣਾ।
ਨੰਬਰ 78899 70410, 177 102 65730।
78899 70410। ਇੱਕ ਵਾਰੀ ਹੋਰ ਬੋਲ ਦਿਓ ਦੋਵੇਂ ਨੰਬਰ।
78899 70410, 77102 65730।
ਹਾਂਜੀ ਠੀਕ ਹੈ ਵੀਰੇ। ਲਓ ਵੀ ਸੱਜਣੋ, ਹਰਜੀਤ ਵੀਰ ਦੇ ਕੋਲੋਂ 5 ਜਾਨਵਰ ਦਿਖਾਤੇ ਆ। ਜਿਹੜੇ ਜਾਨਵਰ ਦੀ ਤੁਸੀਂ ਖਰੀਦਦਾਰੀ ਕਰਨੀ ਆ, ਤਸੱਲੀ ਵੀਰ ਕੋਲ ਆ ਕੇ ਕਰ ਸਕਦੇ ਆ ਤੁਸੀਂ। ਇੱਥੋਂ ਬਾਹਰ ਹੋਈ ਦੀ ਕੋਈ ਗਰੰਟੀ ਨਹੀਂ, ਇੱਥੇ ਦੀ ਵੀਰ ਦੀ ਗਰੰਟੀ ਰਹੂਗੀ। ਤੇ ਜਿਹੜੇ ਵੀਰ ਨੂੰ ਚੰਗੀ ਲੱਗਦੀ ਆ ਸੰਪਰਕ ਕਰ ਲਿਓ। ਧੰਨਵਾਦ।